ਅੱਖਾਂ ਭਰੀਆਂ ਮਾਤਾ, ਅੱਖਾਂ ਭਰੀਆਂ ਹੋਈਆਂ ਤੁਹਾਡੀਆਂ, ਹੰਝੂ ਅੱਖਾਂ 'ਚ, ਇਹ ਕੀ ਕਾਰਨ ਹੈ ਹੰਝੂ ਆਉਣ ਦੇ?
ਕਰਨਾ ਹੀ ਹੈ ਪੁੱਤ, ਉਮਰ ਨਹੀਂ ਨਹੀਂ
ਹੂੰ ਕੰਮ ਕਰਨ ਦੀ ਹਨਾ,
ਕੰਮ ਕਰਨ ਦੇ ਹੀ ਨਹੀਂ, ਘਰ ਡਿੱਗਿਆ ਪੁੱਤ। ਫਿਰ ਹੁਣ ਜਦੋਂ ਸਰਦਾ ਨਹੀਂ, ਢਿੱਡ ਕਾਰੇ ਕਰਾਉਂਦਾ ਰੱਬ ਵੀ ਆਪਾਂ ਨੂੰ ਕੀ ਕਰੂਗਾ?
ਹੂੰ ਅੱਛਾ ਜੀ।
ਤੇ ਰੱਬ ਮੂਹਰੇ ਆਏ ਦਿਆ ਵੀ ਪਰ ਧੱਕੀ ਲੈ ਬਈ।
ਅਹ ਕਿੰਨੇ ਸਮੇਂ ਤੋਂ ਤੁਸੀਂ ਇਹ ਸਬਜ਼ੀ ਵੇਚਣ ਦਾ ਕੰਮ ਕਰਦੇ ਹੋ?
ਪੱਚੀ ਸਾਲ ਹੋ ਗਏ ਪੁੱਤ।
ਪੱਚੀ ਸਾਲ ਹੋ ਗਏ ਮਾਂ?
ਹਾਂ, ਬੱਸ ਤੇ ਜਾਂਦੇ ਜੀ ਤੜਕੇ ਬਰਨਾਲੇ, ਉੱਥੋਂ ਫਿਰ ਬੱਸ ਦੀ ਧਰ ਲਿਆਉਂਦੇ ਆ ਜੀ।
ਹੂੰ ਅੱਛਾ ਮਾਤਾ, ਉੱਥੇ ਰੱਖਣੀ ਰੁੱਖਣੀ ਨਹੀਂ ਔਖੀ ਹੁੰਦੀ ਕਿਵੇਂ ਬੱਸ 'ਚ?
ਕੋਈ ਫਿਰ ਕੋਈ ਭੈਣ ਭਾਈ ਆਖੇ ਲੱਗ ਜਾਂਦਾ, ਕੋਈ ਵੀ ਨਹੀਂ ਲੱਗਦਾ, ਦੋ ਥਾਵੀਂ ਕਰਕੇ ਬੱਸ ਤੇ ਧਰ ਲੈਣੇ ਜੀ, ਗਾਹਾਂ ਅੱਡੇ ਤੇ ਆ ਕੇ ਰੇਹੜੀ ਤੇ ਧਰ ਲੈਣੇ ਜੀ।
ਜਿੰਨੀ ਸਬਜ਼ੀ ਲੈ ਕੇ ਆਉਂਦੇ ਹੋ ਇਹ ਸਾਰੀ ਵਿਕ ਜਾਂਦੀ ਆ?
ਕੁਛ ਕਦੇ ਰਹਿ ਵੀ ਜਾਂਦੀ ਆ ਪੁੱਤ, ਕਦੇ ਲੱਗ ਵੀ ਜਾਂਦੀ ਆ, ਹਾਂ ਹੋ ਜਾਂਦੀ ਆ, ਖਰਾਬ ਵੀ ਹੋ ਜਾਂਦੀ ਆ ਪੁੱਤ।
ਖਰਾਬ ਵੀ ਹੋ ਜਾਂਦੀ ਹੋਗੀ ਹਨਾ? ਉਦੋਂ ਤੁਹਾਡਾ ਨਹੀਂ ਜੀ ਕਰਦਾ ਮੈਂ ਘਰੇ ਰਵਾਂ?
ਹਾਂਜੀ ਜੀ ਤਾਂ ਕਰਦਾ ਜੀ, ਫਿਰ ਹੁਣ ਜਵਾਕ ਤੇ ਸੱਟ ਵੱਜੀ ਆ, ਦੂਏ ਜਵਾਕ ਡੋਡੀ ਨੇ, ਪਰ ਉਹ ਵੀ ਵਧੀਆ ਨੇ, ਆਪਦਾ ਘਰੇ ਗੁਜ਼ਾਰਾ ਕਰਦੇ ਨੇ।
ਹੂੰ ਅੱਛਾ, ਨੇ ਜਾਂ ਮੁੰਡਿਆਂ ਨੇ ਨਹੀਂ ਕਿਹਾ ਵੀ ਮਾਤਾ ਤੂੰ ਰਹਿਣ ਦੇ, ਅਸੀਂ ਬੈਠੇ ਆਂ, ਅਸੀਂ ਤੈਨੂੰ ਕਮਾ ਕੇ ਦੇਣ ਵਾਲੇ ਬੈਠੇ ਆਂ?
ਉਹ ਡੋਡੀ ਨੇ ਪੁੱਤ, ਚੱਲ ਆਪਦਾ ਘਰੇ ਵਧੀਆ ਨੇ, ਆਪਾਂ ਨੂੰ ਕੋਈ ਉਹਨਾਂ ਦਾ ਕੋਈ ਦੁੱਖ।
ਹੂੰ ਸਤਿ ਸ਼੍ਰੀ ਅਕਾਲ ਜੀ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਅੱਜ ਇੱਕ ਅਜਿਹੀ ਬੇਬੇ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਨਾ ਹੈ ਜਿਹੜੀ ਬੜੇ ਦੁੱਖਾਂ ਦੇ ਵਿੱਚੋਂ ਲੰਘਦੀ ਹੈ, ਜਿਹਨੂੰ ਘਰੇ ਬੱਚੇ ਨਹੀਂ ਪੁੱਛਦੇ ਤੇ ਉਹ ਬੇਬੇ ਕਿਰਤ ਕਰਦੀ ਹੈ। ਗੁਰੂ ਨਾਨਕ ਦੇਵ ਜੀ ਦੇ ਕਹਿਣ ਮੁਤਾਬਕ ਜਿਵੇਂ ਕਿਹਾ ਜਾਂਦਾ ਹੈ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਉਹ ਬੇਬੇ ਕਿਰਤ ਕਰ ਰਹੀ ਹੈ। ਉਸ ਬੇਬੇ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਬੇਬੇ ਦਾ ਸਵਾਗਤ ਕਰਦਾ। ਬੇਬੇ, Safar Television ਤੇ ਬਹੁਤ ਸਵਾਗਤ ਹੈ ਤੁਹਾਡਾ, ਧੰਨਵਾਦ ਬਹੁਤ ਬਹੁਤ ਜੀ।
ਧੰਨ
ਮਾਤਾ ਜੀ, ਕਿੰਨੇ ਸਮੇਂ ਤੋਂ ਤੁਸੀਂ ਇਹ ਸਬਜ਼ੀ ਵੇਚਣ ਦਾ ਕੰਮ ਕਰਦੇ ਹੋ?
ਪੱਚੀ ਸਾਲ ਹੋ ਗਏ ਪੁੱਤ।
ਪੱਚੀ ਸਾਲ ਹੋ ਗਏ ਮਾਂ ਜੀ।
ਹਾਂ, ਪੱਚੀ ਸਾਲ ਹੋ ਗਏ ਪੁੱਤ।
ਮਾਤਾ, ਇਹ ਕੰਮ ਕਰਨ ਦਾ ਸੋਚਿਆ ਕਿਵੇਂ? ਕਿਉਂਕਿ ਔਰਤਾਂ ਤਾਂ ਬਹੁਤ ਘੱਟ ਘਰਾਂ ਚੋਂ ਬਾਹਰ ਨਿਕਲਦੀਆਂ।
ਉਹ ਪੁੱਤ ਮਹਾ ਚੱਲ ਘਰੇ ਦਿਨ ਨਹੀਂ ਨਿਕਲਦਾ, ਬਾਹਰੇ ਟਾਈਮ ਵਧੀਆ ਨਿਕਲ ਜਾਂਦਾ, ਚੱਲ ਗੁਜ਼ਾਰਾ ਹੋ ਜਾਂਦਾ, ਜੋ ਹੱਥਾਂ ਕੰਨੀ ਨਹੀਂ ਝਾਕਣਾ ਪੈਂਦਾ ਪੁੱਤ।
ਹੂੰ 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 ਅੱਛਾ ਮਾਤਾ, ਜਦੋਂ ਇਹ ਤੁਸੀਂ ਸਬਜ਼ੀ ਦਾ ਕੰਮ ਕਰਦੇ ਸੀਗੇ ਉਦੋਂ ਬਾਪੂ ਜੀ ਸੀਗੇ?
ਹਾਂ ਹਾਂਜੀ ਹੈਗੇ ਤੀ ਜੀ, ਹੈਗੇ ਜੀ।
ਸੀਗੇ? ਅੱਛਾ, ਤੇ ਉਦੋਂ ਫਿਰ ਬਾਪੂ ਜੀ ਨੇ ਨੀ ਤੁਹਾਨੂੰ ਕਿਹਾ ਵੀ ਇਹ ਕੰਮ ਨਾ ਕਰੋ ਤੁਸੀਂ?
ਨਹੀਂ, ਉਹ ਰੱਬ ਨੇ ਦਿੱਤੀਆਂ ਖਾਣ ਵਾਲਾ ਸੀ, ਕੁਛ ਨਹੀਂ ਕਦੇ ਕਿਹਾ ਸੀ ਜੀ ਮੈਨੂੰ।
ਅੱਛਾ, ਹੂੰ ਭੋਲਾ ਬੰਦਾ ਸੀ।
ਹਾਂ ਭੋਲਾ ਸੀ ਜੀ।
ਹੂੰ ਮਾਤਾ ਫਿਰ
ਮੈਂ ਕਿਹਾ ਮੈਂ ਕਿਹਾ ਮੈਂ ਸਬਜ਼ੀ ਵੇਚਣੀ ਹੈ, ਕਹਿੰਦਾ ਤੇਰੀ ਮਰਜ਼ੀ ਹੈ।
ਹੂੰ ਅੱਛਾ।
ਹਾਂ ਜੀ, ਫਿਰ ਸਾਡੇ ਵਿਹੜੇ ਚੋਂ ਵੇਚਦਾ ਸੀ, ਉਹ ਕਹਿੰਦਾ ਮੈਂ ਟੋਕਰੇ ਨਾਲ ਵੇਚਦਾ, ਤੂੰ ਇੱਥੇ ਵਿਹਲੀ ਕੀ ਕਰੇਗੀ, ਵਿਹਲੀ ਬੈਠੇ ਰਹਿੰਦੇ ਵੀ ਸਬਜ਼ੀ ਵੇਚਣ ਲੱਗ ਜਾ।
ਹੂੰ
ਮੈਂ ਸਬਜ਼ੀ ਵੇਚਣ ਲੱਗ ਗਈ ਜੀ।
ਅੱਛਾ ਮਾਤਾ ਜੀ, ਤੁਹਾਨੂੰ ਕਿੰਨਾ ਜਿਵੇਂ ਤੁਸੀਂ ਦੱਸਿਆ ਪੱਚੀ ਸਾਲ ਹੋ ਗਏ, ਫਿਰ ਇਹ ਸਬਜ਼ੀ ਲੈ ਕੇ ਕਿਵੇਂ ਆਉਂਦੇ ਹੋ ਤੁਸੀਂ?
ਹਾਂ ਪੱਚੀ ਚੱਲੂਗਾ।
ਇਹ ਮ- ਬੱਸ ਤੇ ਜਾਂਦੇ ਆ ਜੀ ਤੜਕੇ ਬਰਨਾਲੇ, ਉੱਥੋਂ ਫਿਰ ਬੱਸ ਦੀ ਧਰ ਲਿਆਉਂਦੇ ਆ ਜੀ।
ਹੂੰ। ਅੱਛਾ ਮਾਤਾ, ਉੱਥੇ ਰੱਖਣੀ ਰੁੱਖਣੀ ਨਹੀਂ ਔਖੀ ਹੁੰਦੀ ਕਿਵੇਂ ਬੱਸ 'ਚ?
ਕੋਈ ਫਿਰ ਕੋਈ ਭੈਣ ਭਾਈ ਆਖੇ ਲੱਗ ਜਾਂਦਾ, ਕੋਈ ਵੀ ਨਹੀਂ ਲੱਗਦਾ, ਦੋ ਥਾਵੀਂ ਕਰਕੇ ਬੱਸ ਤੇ ਧਰ ਲੈਂਦੇ ਜੀ, ਗਾਹਾਂ ਅੱਡੇ ਤੇ ਆ ਕੇ ਰੇਹੜੀ ਤੇ ਧਰ ਲੈਂਦੇ ਜੀ।
ਅੱਛਾ ਮਾਤਾ, ਇਹ ਔਖਾ ਨਹੀਂ ਲੱਗਦਾ ਕਿਉਂਕਿ
ਔਖਾ ਤਾਂ ਹੈਗਾ ਪੁੱਤ, ਫਿਰ ਹੁਣ ਢਿੱਡ ਕਾਰੇ ਕਰਾਉਂਦਾ ਸਰਦਾ ਨਹੀਂ।
ਹੂੰ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਸੱਠ ਸੱਤਰ ਸਾਲ ਹੈਗੀ ਆ ਪੁੱਤ।
ਆਹ ਉਮਰ ਦੇ ਵਿੱਚ ਵੈਸੇ ਲੋਕ ਕੀ ਮੰਜੇ ਤੇ ਰੈਸਟ ਕਰਨ ਵਾਲੇ ਹੋ ਜਾਂਦੇ ਆ, ਨੌਆਂ ਤੋਂ ਜਿਹੜੀਆਂ ਸੱਸਾਂ ਉਹ ਲੱਤਾਂ ਘਟਾਉਣ ਵਾਲੀਆਂ ਹੋ ਜਾਂਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਨਹੀਂ ਜੀ ਕਰਦਾ ਮੈਂ ਘਰੇ ਰਵਾਂ?
ਜੀ ਤਾਂ ਕਰਦਾ ਜੀ, ਫਿਰ ਹੁਣ ਜਵਾਕ ਤੇ ਸੱਟ ਵੱਜੀ ਆ, ਦੂਏ ਜਵਾਕ ਡੋਡੀ ਨੇ, ਪਰ ਉਹ ਵੀ ਵਧੀਆ ਨੇ, ਆਪਦਾ ਘਰੇ ਗੁਜ਼ਾਰਾ ਕਰਦੇ ਨੇ।
ਹੂੰ। ਅੱਛਾ, ਕਿੰਨੇ ਬੱਚੇ ਆ ਤੁਹਾਡੇ?
ਬੱਚੇ ਚਾਰ ਨੇ ਜੀ, ਤਿੰਨ, ਇੱਕ ਗੁੱਡੀ ਹੈ, ਤਿੰਨ ਮੁੰਡੇ ਨੇ ਜੀ।
ਮੁੰਡੇ ਹੀ ਆ? ਅੱਛਾ, ਗੁੱਡੀ ਨੇ ਜਾਂ ਮੁੰਡਿਆਂ ਨੇ ਨਹੀਂ ਕਿਹਾ ਵੀ ਮਾਤਾ ਤੂੰ ਰਹਿਣ ਦੇ, ਅਸੀਂ ਬੈਠੇ ਆਂ, ਅਸੀਂ ਤੈਨੂੰ ਕਮਾ ਕੇ ਦੇਣ ਵਾਲੇ ਬੈਠੇ ਆਂ?
ਉਹ ਅੱਡੋ ਅੱਡੀ ਨੇ ਪੁੱਤ, ਚੱਲ ਆਪਦਾ ਘਰੇ ਵਧੀਆ ਨੇ, ਆਪਾਂ ਨੂੰ ਕੋਈ ਉਹਨਾਂ ਦਾ ਕੋਈ ਦੁੱਖ ਨਹੀਂ।
ਹੂੰ। ਕਦੇ ਰੋਕਿਆ ਟੋਕਿਆ ਨਹੀਂ ਉਹਨਾਂ ਨੇ?
ਨਾ, ਆਪਾਂ ਨੂੰ ਕੁਛ ਨਹੀਂ ਕਿਹਾ ਕਦੇ ਪੁੱਤ।
ਮਾਤਾ, ਸਮੱਸਿਆ ਕੀ ਕੀ ਆਉਂਦੀਆਂ ਇਹ ਕੰਮ ਕਰਨ ਲੱਗੇ?
ਉਹ ਪੁੱਤ ਆਇਆ ਵੀ ਲੜਾਈ ਨੂੰ ਟਲੇ ਰਹੇ ਨੇ, ਉਹ ਘਰੇ ਆ ਕੁਛ ਕੁ ਹੋ ਜਾਂਦਾ, ਉਹਨਾਂ ਇਹ ਕਿਸੇ ਕੰਨੀ ਝਾਕਣਾ ਨਹੀਂ ਪੈਂਦਾ ਪੁੱਤ, ਆਪਦਾ ਟਾਈਮ ਪੂਰਾ ਵਿਹਲਿਆਂ ਨੂੰ ਵਧੀਆ।
ਹੂੰ। ਅੱਛਾ। ਹੂੰ। ਮਾਤਾ, ਮੁਸ਼ਕਲਾਂ ਕੀ ਕੀ ਆਉਂਦੀਆਂ ਇਹ ਕੰਮ ਕਰਦੇ ਹੋਏ?
ਕੋਈ ਮਸਲਾ ਤਾਂ ਆਉਂਦੀਆਂ ਨੇ, ਫਿਰ ਹੁਣ ਕੀ ਕਰਿਆ ਜਾਵੇ।
ਹੂੰ। ਮਾਤਾ, ਜਿੰਨੀ ਸਬਜ਼ੀ ਲੈ ਕੇ ਆਉਂਦੇ ਹੋ ਇਹ ਸਾਰੀ ਵਿਕ ਜਾਂਦੀ ਆ?
ਕੁਛ ਕਦੇ ਰਹਿ ਵੀ ਜਾਂਦੀ ਹੈ ਪੁੱਤ, ਕਦੇ ਲੱਗ ਵੀ ਜਾਂਦੀ ਹੈ।
ਖਰਾਬ ਵੀ ਹੋ ਜਾਂਦੀ ਹੋਊਗੀ ਹਨਾ?
ਹਾਂ, ਹੋ ਜਾਂਦੀ ਹੈ, ਖਰਾਬ ਵੀ ਹੋ ਜਾਂਦੀ ਹੈ ਪੁੱਤ।
ਉਦੋਂ ਫਿਰ ਕਿਤੇ ਮਨ ਦੁਖੀ ਹੁੰਦਾ ਜਦੋਂ ਖਰਾਬ ਹੁੰਦੀ ਆ?
ਉਹਦੇ ਹੁੰਦੀ ਹੈ ਪੁੱਤ, ਮਨ ਦੁਖੀ ਹੁੰਦਾ।
ਅੱਛਾ।
ਹੂੰ।
ਹੂੰ। ਇਹ ਤੋਂ ਮਾਤਾ ਕਿੰਨੇ ਕੁ ਪੈਸੇ ਬਣ ਜਾਂਦੇ ਆ?
ਉੱਥੇ ਤਿੰਨ ਢਾਈ ਸੌ ਰੁਪਇਆ ਬਣਦਾ, ਦਿਹਾੜੀ ਪਰ ਨਿਕਲ ਜਾਂਦੀ ਹੈ ਪੁੱਤ, ਜਿੰਨੀ ਬੁੜੀਆਂ ਕੋ ਪੈਂਦੀ ਹੈ।
ਹੂੰ। ਜੀ। ਮਾਤਾ, ਜਿਵੇਂ ਅਸੀਂ ਦੇਖਿਆ ਤੁਸੀਂ ਇਹ ਰਿਸ਼ਕਾ ਚਲਾਉਂਦੇ ਹੋ, ਜਦੋਂ ਰੇੜਾ ਚਲਾਉਂਦੇ ਹੋ, ਥੱਕ ਵੀ ਜਾਂਦੇ ਹੋਵੋਗੇ?
ਹੂੰ। ਹੋਰ ਥੱਕ ਜਾਂਦੇ ਪੁੱਤ, ਨੀਂਦ ਨਹੀਂ ਆਉਂਦੀ,
ਹੂੰ। ਰਾਤ ਅੱਛਾ, ਪੈਰ ਦੁਖਦੇ ਆ?
ਪੈਰ ਦੁਖਦੇ ਨੇ। ਹਾਂ, ਪੈਰ ਦੁਖਦੇ ਨੇ ਪੁੱਤ।
ਹੂੰ। ਫਿਰ ਮਾਤਾ ਕਈ ਵਾਰੀ ਰੱਬ ਤੇ ਗੁੱਸਾ ਗਿਲਾ ਨਹੀਂ ਆਉਂਦਾ ਵੀ ਜੇ ਆਹ ਉਮਰ ਵੀ ਕੰਮ ਹੀ ਕਰਨਾ ਤੇ ਫਿਰ?
ਉਹ ਹੋਰ ਪੁੱਤ ਫਿਰ ਹੁਣ ਜਦੋਂ ਸਰਦਾ ਨਹੀਂ, ਢਿੱਡ ਕਾਰੇ ਕਰਾਉਂਦਾ, ਰੱਬ ਵੀ ਆਪਾਂ ਨੂੰ ਕੀ ਕਰੂਗਾ।
ਹੂੰ। ਅੱਛਾ ਜੀ।
ਤੇ ਰੱਬ ਮੂਹਰੇ ਆਏ ਦਿਆ ਵੀ ਪਰ ਧੱਕੀ ਲੈ ਬਈ।
ਨਹੀਂ ਮਾਤਾ, ਐਂ ਤਾਂ ਕਿਉਂ, ਹੌਸਲੇ ਜਾਂ ਤੁਸੀਂ ਹੋਰ ਰਹੋ ਤੁਸੀਂ। ਮਾਤਾ, ਬਾਕੀ ਇਹ ਨਾ ਬੰਦੇ ਤੋਂ ਬਿਨਾਂ ਜਿਹੜੀ ਜ਼ਿੰਦਗੀ ਔਰਤ ਦੀ ਬਹੁਤ ਔਖੀ ਹੋ ਜਾਂਦੀ ਆ।
ਉਹ ਉਹ ਔਖੀ ਆ ਪੁੱਤ।
ਹੂੰ। ਕਿੰਨੇ ਸਾਲ ਹੋ ਗਏ ਬਾਪੂ ਜੀਆਂ ਨੂੰ ਗਿਆ ਨੂੰ?
ਉਹਨੂੰ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ।
ਹਾਂ, ਚਾਰ ਸਾਲ ਹੋ ਗਏ।
ਹੂੰ। ਮਾਤਾ, ਜਿਹੜੇ ਦੁੱਖ ਅੱਜ ਚੱਲ ਰਹੇ ਹੋ,
ਅੱਛਾ ਪੁੱਤ।
ਬਾਪੂ ਜੀ ਦੇ ਹੁੰਦੇ ਇਹ ਦੁੱਖ ਵੇਖੇ ਸੀ ਕਦੇ?
ਨਾ ਜੀ,
ਕਹਿੰਦੇ ਤੂੰ ਸਿਰ ਦਾ ਸਾਈਂ ਨਹੀਂ ਯਾਦ ਹੁੰਦਾ ਜਦੋਂ, ਹਨਾ?
ਪੱਕੀ ਗੱਲ ਆ ਪੁੱਤ, ਪੱਕੀ ਗੱਲ ਆ।
ਹਨਾ? ਹੂੰ। ਹੂੰ। ਮਾਤਾ, ਤੁਸੀਂ ਕਿੰਨੇ ਵਜੇ ਉੱਠਦੇ ਹੋ ਸੁਬਾਹ ਫਿਰ ਸਬਜ਼ੀ ਲੈ ਕੇ ਜਾਣ ਵਾਸਤੇ?
ਤੜਕੇ ਪੰਜ ਵਜੇ ਜਾਂਦੀ ਆ ਪੁੱਤ।
ਤੜਕੇ ਪੰਜ ਵਜੇ ਜਾਂਦੇ ਹੋ ਤੇ ਕਿੰਨੇ ਵਜੇ ਤੱਕ ਸਬਜ਼ੀ ਵੇਚਦੇ ਹੋ?
ਹਾਂ, ਪੰਜ ਵਜੇ। ਇਹ ਹੁਣ ਅੱਜ ਠੰਡ ਆ ਪੁੱਤ, ਅੱਜ ਥੋੜਾ ਜਿਹਾ ਉਹ ਹੋ ਜਾਊਗਾ, ਨਹੀਂ ਗਿਆਰਾਂ ਬਾਰਾਂ ਵਜੇ ਤਾਈਂ ਵੇਚਦੇ ਹੱਥ ਨੇ, ਫੇਰ ਤਿੰਨ ਕੁ ਵਜੇ ਸਾਢੇ ਤਿੰਨ ਵਜ ਜਾਂਦੇ, ਦੋ ਘੰਟੇ ਰੈਸਟ ਕਰ ਲੈਂਦੇ।
ਹੂੰ। ਮਤਲਬ ਜਿਵੇਂ ਗਰਮੀ ਬਹੁਤ ਹੁੰਦੀ ਆ ਉਦੋਂ ਕੋਈ ਹੂੰ, ਕੋਈ ਦਿੱਕਤ ਨਹੀਂ ਆਉਂਦੀ ਉਦੋਂ ਗਰਮੀ 'ਚ?
ਉਦੋਂ ਫਿਰ ਰੈਸਟ ਕਰ ਲੈਂਦੇ।
ਕਿਉਂਕਿ ਦਸ ਵਜੇ ਤਾਂ ਆਮ ਬੰਦੇ ਨੂੰ, ਸਾਡੇ ਵਰਗਿਆਂ ਨੂੰ ਚੱਕਰ ਆਉਣ ਲੱਗ ਜਾਂਦੇ ਆ।
ਆਉਂਦੀ ਆ ਪੁੱਤ, ਆਉਂਦੀ ਆ ਪੁੱਤ, ਫਿਰ ਕੀ ਕਰਿਆ ਜਾਵੇ।
ਹੂੰ ਜੀ।
ਹੁਣ ਉਹ ਮੇਰਾ ਚਾਦਰਾਂ ਜਿਹੀ ਪਾਈਆਂ ਤੇ ਉਹ ਵੀ ਡਿੱਗੀਆਂ ਪਈਆਂ ਨੇ ਪੁੱਤ, ਬੈਠਣ ਨੂੰ ਜਗ੍ਹਾ ਨਹੀਂ, ਥਾਂ ਥੋੜਾ।
ਹੂੰ। ਅੱਛਾ। ਹੂੰ। ਮਾਤਾ, ਰਿਸ਼ਤੇਦਾਰਾਂ ਨੇ ਨਹੀਂ ਕੋਈ ਮਦਦ ਕੀਤੀ ਜਾਂ ਰਿਸ਼ਤੇਦਾਰਾਂ ਨੇ ਨਹੀਂ ਕਿਹਾ ਬੀਬੀ ਤੂੰ ਰਹਿਣ ਦੇ, ਆ ਉਮਰ 'ਚ ਕੰਮ ਕਰ?
ਕਹਿੰਦੇ ਤਾਂ ਹੈਗੇ ਨੇ ਪੁੱਤ, ਫਿਰ ਕੀ ਕਰਿਆ ਜਾਵੇ, ਕਿਹਦੇ ਮੂਹਰੇ ਹੱਥ ਟੱਡੂ।
ਹੂੰ। ਕਿਸੇ ਰਿਸ਼ਤੇਦਾਰ ਦੀ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਕਾਂ ਵੀਡੀਓ ਪਾਈ ਕਿਸੇ ਨੇ ਨਹੀਂ ਕੀਤੀ ਹਾਲੇ ਤਾਂ ਪੁੱਤ, ਵੀਡੀਓ ਵੀ ਪਾਤੀਆਂ, ਕਿਸੇ ਨੇ ਮਦਦ ਹਾਲੇ ਕੋਈ ਨਹੀਂ ਕੀਤੀ ਪੁੱਤ, ਹਾਲੇ ਕੁਛ ਨਹੀਂ ਕਰਿਆ ਪੁੱਤ।
ਕਿਸੇ ਨੇ ਮਦਦ ਨਹੀਂ ਕੀਤੀ? ਹੂੰ। ਮਾਤਾ, ਜਿਵੇਂ ਮੈਂ ਦੇਖ ਰਿਹਾ ਤੁਸੀਂ ਗੁਰਸਿੱਖੀ ਜੀਵਨ ਦੇ ਵਿੱਚ ਵੀ ਹੋ, ਬਾਬੇ ਨਾਨਕ ਦੇ ਸ਼ਬਦ ਆ ਜਿਹੜੇ ਕਿਰਤ ਕਰੋ ਵਾਲੇ, ਉਸ ਪਹਿਰੇ ਤੇ ਵੀ ਹੋ, ਉਹ ਕੰਮ ਵੀ ਕਰ ਰਹੇ ਹੋ, ਤੇ ਕਦੇ ਮਨ 'ਚ ਕੋਈ ਸ਼ਿਕਵਾ ਆਇਆ ਰੱਬ ਪ੍ਰਤੀ ਜਾਂ ਗੁੱਸਾ ਆਇਆ ਰੱਬ ਪ੍ਰਤੀ?
ਠੀਕ ਹੈ, ਹਾਂ ਕੋਈ ਗੁੱਸਾ ਨਹੀਂ ਆਇਆ ਪੁੱਤ, ਕੀ ਕਰੂ ਰੱਬ ਤੇ ਗੁੱਸਾ ਕਰਕੇ।
ਹੂੰ, ਇਹ ਤਾਂ ਹੈਗਾ। ਤੇ ਮਾਤਾ, ਜਿਹੜੇ ਆਸੇ-ਪਾਸੇ ਦੇ ਲੋਕ ਹੈ, ਪਿੰਡ ਦੇ ਲੋਕ ਹੈ, ਉਹ ਰਿਸਪੌਂਸ ਕਿਵੇਂ ਦਿੰਦੇ ਆ ਤੁਹਾਨੂੰ? ਕਹਿਣ ਦਾ ਮਤਲਬ ਵੀ ਉਹ ਕ- ਸਬਜ਼ੀ ਲੈ ਲੈਂਦੇ ਆ ਤੁਹਾਡੇ ਤੋਂ, ਖਰੀਦ ਲੈਂਦੇ ਆ?
ਹਾਂ, ਜਿਹੜੇ ਘਰ ਨੇ ਉਹ ਖਰੀਦ ਵੀ ਲੈਂਦੇ ਨੇ ਪੁੱਤ, ਕਦੇ ਹੁੰਦੀ ਆ ਗਾਹਾਂ ਵੀ ਗਾਹਾਂ ਲੰਘ ਜਾਂਦਾ।
ਅੱਛਾ, ਘਰ ਪੱਕੇ ਲੱਗੇ ਹੋਏ ਨੇ ਹਨਾ?
ਹਾਂ, ਵਿੱਚੋਂ ਲੈ ਲੈਂਦੇ, ਜਿਹੜੇ ਪੱਕੇ ਲੱਗੇ ਨੇ ਉਹ ਲੈ ਲੈਂਦੇ ਨੇ ਪੁੱਤ।
ਹੂੰ ਜੀ। ਕੋਈ ਮਦਦ ਵੀ ਕਰ ਦਿੰਦਾ?
ਨਾ, ਮਦਦ ਕੋਈ ਨਹੀਂ ਕਿਸੇ ਨੇ ਨਹੀਂ ਕਰੀ ਹਾਲੇ ਤਾਈਂ ਤਾਂ ਪੁੱਤ।
ਹੂੰ ਜੀ। ਤੇ ਮ- ਮਾਤਾ, ਘਰ ਦੇ ਹਾਲਾਤ ਕਿਹੋ ਜਿਹੇ ਆ ਤੁਹਾਡੇ? ਇਕੱਲੇ ਰਹਿੰਦੇ ਹੋ?
ਕੱਲੇ ਹੀ ਆ ਪੁੱਤ, ਘਰ ਇੱਕ ਸਾਟਰ ਦਾ ਪਾਇਆ ਤੇ ਉਹ ਵੀ ਡਿੱਗਿਆ ਪਿਆ ਪੁੱਤ, ਨੇਰੇ ਆਏ ਦਿਨ ਉਹਦੇ ਮੈਂ ਬਚ ਗਈ।
ਅੱਛਾ।
ਨਹੀਂ ਚੱਲ ਉਹਦੇ ਖਤਮ ਹੋ ਜਾਂਦੇ, ਚੰਗਾ ਕਰਿਆ ਤੀ ਕਿਸੇ ਦਾ।
ਹੂੰ। ਮੇਰੇ ਕੋਲੇ ਸ਼ਬਦ ਨਹੀਂ ਬੋਲਣ ਨੂੰ। ਮੈਂ ਮਾਤਾ ਨਾਲ ਗੱਲ ਕਰ ਰਿਹਾ ਤੇ ਖੁਦ ਉਹ ਜਿਹੜੇ ਹਾਲਾਤਾਂ ਚੋਂ ਮਾਤਾ ਲ- ਗੁਜ਼ਰ ਰਹੀ ਹੈ, ਉਹਨਾਂ ਹਾਲਾਤਾਂ ਨੂੰ ਮਹਿਸੂਸ ਕਰ ਰਿਹਾ, ਤੇ ਮਾਂ ਦੀਆਂ ਅੱਖਾਂ ਜਿਹੜੀਆਂ ਨਮ ਹੈ ਉਹ ਵੀ ਮੈਂ ਦੇਖ ਸਕਦਾ ਕਿਵੇਂ ਅੱਖਾਂ ਭਰੀਆਂ। ਮਾਤਾ, ਅੱਖਾਂ ਭਰੀਆਂ ਹੋਈਆਂ ਤੁਹਾਡੀਆਂ, ਹੰਝੂ ਅੱਖਾਂ 'ਚ, ਇਹ ਕੀ ਕਾਰਨ ਹੈ ਹੰਝੂ ਆਉਣ ਦੇ?
ਕਰਨਾ ਹੀ ਆ ਪੁੱਤ, ਉਮਰ ਨਹੀਂ
ਹੂੰ, ਕੰਮ ਕਰਨ ਦੀ ਹਨਾ।
ਕੰਮ ਕਰਨ ਦੇ ਹੀ ਨਹੀਂ, ਘਰ ਡਿੱਗਿਆ।
ਕੋਈ ਗੱਲ ਨਹੀਂ ਮਾਤਾ, ਜਿਹੜੇ ਪੰਜਾਬ ਦੇ ਲੋਕ ਹੈ, ਧਰਮੀ ਲੋਕ ਹੈ, ਕਿਰਤੀ ਲੋਕ ਹੈ, ਉਹ ਤੁਹਾਡੀ ਮਦਦ ਜ਼ਰੂਰ ਕਰਨਗੇ।
ਉਹ ਤਾਂ ਕਈ ਦਿਨ ਹੋ ਗਏ ਹਾਲ ਕਿਸੇ ਨੇ ਨਹੀਂ ਕਰੀ।
ਹੂੰ, ਕੋਈ ਗੱਲ ਨਹੀਂ ਮਾਤਾ। ਤਾਂ ਮੈਂ ਪੰਜਾਬੀ ਵੀਰਾਂ ਨੂੰ, ਐਨ ਆਰ ਆਈ ਭਰਾਵਾਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ। ਗੁਰਸਿੱਖ ਬੀਬੀ ਗੁਰੂ ਨਾਨਕ ਦੇਵ ਜੀ ਦੇ ਕਹੇ ਬਚਨਾਂ ਤੇ ਚੱਲ ਰਹੀ ਹੈ, ਕਿਰਤ ਕਰੋ ਵਾਲੇ। ਇਸ ਬੀਬੀ ਦੇ ਜਿਹੜੇ ਘਰ ਦੇ ਹਾਲਾਤ ਹੈ ਉਹ ਵੀ ਬਹੁਤ ਮਾੜੇ ਹੈ। ਬੀਬੀ ਦੱਸਦੀ ਹੈ ਵੀ ਚਾਦਰਾਂ ਪਾਈਆਂ ਹੋਈਆਂ ਉਹ ਡਿੱਗ ਗਈਆਂ, ਤੇ ਬੀਬੀ ਸਬਜ਼ੀ ਵੇਚਦੀ ਹੈ, ਸੱਤਰ ਕੁ ਸਾਲ ਬੇਬੇ ਦੀ ਉਮਰ ਹੈ। ਬੇਬੇ ਦੱਸਦੀ ਹੈ ਵੀ ਮੈਂ ਸਬਜ਼ੀ ਵੇਚਦੀ ਹਾਂ ਪਰ ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ, ਲੱਤਾਂ ਦੁਖਦੀਆਂ, ਪੈਰ ਦੁਖਦੇ ਨੇ, ਕਿਉਂਕਿ ਇਹ ਰੇਹੜਾ ਚਲਾਉਣਾ ਬਹੁਤ ਔਖਾ ਹੁੰਦਾ।
ਜਿਹੜੇ ਵੀ ਵੀਰ ਇਸ ਵੀਡੀਓ ਨੂੰ ਦੇਖ ਰਹੇ ਆ, ਜੇ ਮਦਦ ਨਹੀਂ ਕਰਨੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਡੇ ਸ਼ੇਅਰ ਕਰਨ ਨਾਲ ਉਸ ਵੀਰ ਕੋਲੇ ਇਹ ਵੀਡੀਓ ਜ਼ਰੂਰ ਪਹੁੰਚ ਜਾਵੇ ਜਿਹੜਾ ਇਸ ਬੇਬੇ ਦੀ ਮਦਦ ਕਰ ਦੇਵੇ। ਬੇਬੇ, ਤੁਹਾਡਾ ਨੰਬਰ ਯਾਦ ਹੈ? ਤੁਹਾਡੇ ਨੰਬਰ ਨੰਬਰ ਯਾਦ ਆ ਕੋਈ ਤੁਹਾਡਾ?
ਨੰਬਰ ਇਹ ਚੋਂ ਨੰਬਰ ਯਾਦ ਨਹੀਂ ਪੁੱਤ, ਇਹ ਚੋਂ ਕੱਢ ਲਓ।
ਜੀ। ਚਲੋ, ਅਸੀਂ ਬੇਬੇ ਦਾ ਨੰਬਰ ਲੈ ਕੇ ਬੇਬੇ ਦਾ ਸਕਰੀਨ ਤੇ ਨੰਬਰ ਲਗਾ ਦਿਆਂਗੇ। ਇਸ ਬੇਬੇ ਦਾ, ਇਸ ਮਾਂ ਦਾ ਜਿੰਨਾ ਵੀ ਹੋ ਸਕੇ ਸਹਿਯੋਗ ਜ਼ਰੂਰ ਦਿਓ ਜੀ, ਮਦਦ ਜ਼ਰੂਰ ਕਰੋ ਜੀ। ਤਾਂ ਮੈਂ ਫਿਰ ਮਿਲਾਂਗਾ ਇੱਕ ਨਵੀਂ ਇੰਟਰਵਿਊ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਤੇ ਇਸ ਬੇਬੇ ਦੀ ਮਦਦ ਜ਼ਰੂਰ ਕਰਿਓ। ਜੁੜੇ ਰਹੋ Safar Television ਨਾਲ। ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।